ਦਰਵਾਜ਼ੇ ਖੁੱਲ ਗਏ ਨੇ ਸੰਗਤਾਂ ਲਈ ਬਾਹਰ ਜਾਣ ਲਈ। ਤੇ ਇਸ ਟਾਈਮ ਅਸੀਂ ਗੁਰਦੁਆਰਾ ਸਿੰਘ ਸਿੰਘਣੀਆਂ ਪਹੁੰਚ ਗਏ ਹਾਂ ਤੇ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਵੀ ਕਰਵਾਉਂਦੇ ਆ। ਤੇ ਇਹ ਉਹ ਜਗ੍ਹਾ ਹੈ ਜਿੱਥੇ ਸਿੰਘਾਂ ਤੇ ਸਿੰਘਣੀਆਂ ਨੂੰ ਕੈਦ ਕੀਤਾ ਗਿਆ ਸੀ। ਤੇ ਉਹਨਾਂ ਭਾਈ ਦਿੱਲੀ ਦਾ ਤਾਂ ਕੋਈ ਪਤਾ ਨਹੀਂ, ਪਰ ਦਿੱਲੀ ਗੇਟ ਕੋਲ ਭਾਈ ਸਰਦਾਰ ਆ ਗਏ ਨੇ ਤੇ ਰਸ਼ ਲਾਤਾ ਹੈ। ਇਹ ਜੀ ਗਲੀ ਸੁਰਜਨ ਸਿੰਘ, ਤੁਸੀਂ ਸੁਣਿਆ ਹੀ ਹੋਣਾ ਇਸ ਚੀਜ਼ ਦੇ ਬਾਰੇ, ਠੀਕ ਹੈ। ਭਾਈ ਜੀ, ਸ਼ਾਪਿੰਗ ਸਹੀ ਹੋ ਰਹੀ ਹੈ?
ਭਾਈ, ਮੁੱਛਾਂ ਦੱਸ ਪਹਿਲਾਂ ਕਿਵੇਂ ਨੇ?
ਹਾਂ ਹਾਂ, ਉਹ
ਆਪੇ ਇਹਦੇ ਮੁੱਛ ਏਦੀ ਖੜੀ ਚਾਹੀਦੀ ਹੈ। ਪਰਮਾਤਮਾ।
ਬਹੁਤ ਵਧੀਆ ਲੱਗਾ, ਬੜੇ ਪਿਆਰੇ ਲੋਕ ਨੇ ਔਰ ਬਹੁਤ ਆਪਣਾਪਨ ਹੀ ਫੀਲ ਹੋ ਰਿਹਾ। ਐਦਾਂ ਲੱਗ ਹੀ ਨਹੀਂ ਰਿਹਾ ਕਿ ਕਿਧਰੇ ਬਾਹਰ ਬੈਠੇ ਆ।
ਦੇਖੋ, ਜਨਮ ਸਥਾਨ ਸ੍ਰੀ ਗੁਰੂ ਰਾਮਦਾਸ ਜੀ, ਚੂਨਾ ਮੰਡੀ, ਲਾਹੌਰ। ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਜਿੱਦਾਂ ਕਿ ਤੁਸੀਂ ਸਾਡਾ ਕੱਲ ਦਾ ਵਲੋਗ ਵੇਖਿਆ ਹੋਏਗਾ ਤੇ ਤੁਹਾਨੂੰ ਦੱਸਿਆ ਸੀ ਕਿ ਸਿੰਘ ਯਾਤਰੀ ਆਪਣੇ ਲਾਹੌਰ ਗੁਰਦੁਆਰਾ ਡੇਰਾ ਸਾਹਿਬ ਆ ਚੁੱਕੇ ਨੇ। ਇਸ ਟਾਈਮ ਸਾਰੇ ਸਿੱਖ ਯਾਤਰੀ ਇਕੱਠੇ ਹੋ ਗਏ ਨੇ ਤੇ ਉਸ ਪਾਸੇ ਵੇਖਿਆ ਜਾਏ ਤੇ ਕਰੰਸੀ ਐਕਸਚੇਂਜ ਕਰ ਰਹੀ ਹੈ, ਕਿਉਂਕਿ ਲਾਹੌਰ ਵਿੱਚ ਸਾਰਿਆਂ ਨੇ ਸ਼ੋਪਿੰਗ ਕਰਨੀ, ਇਸ ਲਈ ਕਰੰਸੀ ਇੱਥੇ ਹੀ ਚੇਂਜ ਕਰ ਰਹੇ ਨੇ। ਤੇ ਨਾਲ ਹੀ ਹੈ ਸਾਹਮਣੇ ਗੁਰੂ ਘਰ, ਉਸ ਉੱਪਰ ਵਾਲੀ ਸਾਈਡ ਤੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਹੈ। ਤੇ ਇਹ ਜੀ ਸਾਰੀਆਂ ਰੌਣਕਾਂ। ਤੇ ਤੁਸੀਂ ਪੁੱਛਦੇ ਹੋਵੋਗੇ ਕਿ ਬਲਰਾਜ ਕਿੱਥੇ ਆ? ਬਲਰਾਜ ਇਸ ਟਾਈਮ ਯੂਨੀਵਰਸਿਟੀ ਚਲੇ ਗਿਆ ਹੈ, ਉਹ ਵੀ ਆ ਜਾਏਗਾ, ਪਰ ਲੇਕਿਨ ਮੈਂ ਮੈਂ ਕਿਹਾ ਕਿ ਵਲੋਗ ਸ਼ੁਰੂ ਕਰਦਾ। ਤੇ ਸਾਡੇ ਨਾਲ ਸਾਡੇ ਭਰਾ ਨੇ ਤੇ ਹੁਣ ਅਸੀਂ ਜਿੱਦਾਂ ਹੀ ਬਾਹਰ ਜਾਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਲਗਭਗ ਘੰਟੇ ਬਾਅਦ ਦਰਵਾਜ਼ੇ ਖੁੱਲ ਗਏ ਨੇ ਸੰਗਤਾਂ ਲਈ ਬਾਹਰ ਜਾਣ ਲਈ। ਵੇਖੋ ਜੀ, ਸਾਰੀਆਂ ਸੰਗਤਾਂ ਹੁਣ ਬਾਹਰ ਨੂੰ ਜਾ ਰਹੀਆਂ, ਜਾ ਕੇ ਸ਼ੋਪਿੰਗ ਕਰਨ ਦੇ, ਕੋਈ ਗੁਰੂ ਘਰ ਜਾਣ ਦੇ, ਕੋਈ ਕਿਲੇ ਵੱਲ ਨੂੰ ਜਾਣ ਦੇ। ਜਿੱਦਾਂ ਹੀ ਅਸੀਂ ਗੁਰੂ ਘਰ ਤੋਂ ਬਾਹਰ ਆਉਂਦੇ ਹਾਂ ਤੇ ਉਸ ਅੱਗੇ ਪਾਸੇ ਨੂੰ ਜਾਈਏ ਤੇ ਕਿਲ੍ਹਾ ਹੈ ਤੇ ਸਾਰੀਆਂ ਸੰਗਤਾਂ ਹੁਣ ਇਧਰੋਂ ਨਿਕਲ ਕੇ ਫਿਰ ਕਿਲੇ ਵਾਲੀ ਸਾਈਡ ਤੇ ਜਾਂਦੀਆਂ ਤੇ ਕੋਈ ਬਾਜ਼ਾਰਾਂ ਵਾਲੀ ਸਾਈਡ ਤੇ। ਜਿੱਦਾਂ ਹੀ ਬਾਹਰ ਆਏ ਆ ਗੇਟ ਕੋਲ ਤੇ ਕੋਈ ਆਟੋ ਤੇ ਬਹਿ ਰਹੇ ਆ, ਕੋਈ ਪੈਦਲ ਨੂੰ ਜਾ ਰਿਹਾ ਗੁਰੂ ਘਰ ਨੂੰ, ਤੇ ਆਪਾਂ ਵੀ ਆਟੋ ਫੜਦੇ ਆ। ਸਭ ਤੋਂ ਪਹਿਲੇ ਆਪਾਂ ਚੱਲੇ ਆ ਗੁਰਦੁਆਰਾ ਸਿੰਘ ਸਿੰਘਣੀਆਂ, ਠੀਕ ਹੈ। ਉੱਥੋਂ ਆਉਂਦੇ ਆ ਵਕਤ ਦਿੱਲੀ ਗੇਟ, ਦਿੱਲੀ ਗੇਟ ਤੋਂ ਫਿਰ ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਜੀ, ਫਿਰ ਨਾਲ ਸਾਡੇ ਇਹ ਭਰਾ ਹੋਣੇ ਆ। ਤੇ ਹੁਣ ਜੀ ਆਟੋ ਤੇ ਬਹਿੰਦੇ ਆ ਤੇ ਚੱਲਦੇ ਆ। ਜਿੱਦਾਂ ਹੀ ਅੱਗੇ ਵਧੇ ਆ ਤੇ ਨਾਲ ਹੀ ਸਾਡੇ ਰਕਸ਼ੇ ਦਾ ਪੈਟਰੋਲ ਖਤਮ ਹੋ ਗਿਆ ਤੇ ਵੀਰ ਹੋਣੇ ਵੀ ਕਹਿੰਦੇ ਹੋਣੇ, ਯਾਰ ਤੇਲ ਹੀ ਮੁੱਕ ਗਿਆ। ਇਹ ਇਦਾਂ ਦੀਆਂ ਚੀਜ਼ਾਂ ਇੱਥੇ ਮਿਲਣ ਦੀਆਂ ਤੁਹਾਨੂੰ ਦੇਖਣ ਲਈ। ਤੇ ਸਾਡੇ ਬਾਬੇ ਹੋਣੇ ਜੀ ਨਾਲ ਨੇ, ਆ ਵੇਖੋ ਜੀ ਸਾਰੇ ਇਸ ਟਾਈਮ ਲਾਹੌਰ ਦੀਆਂ ਸੜਕਾਂ ਤੇ ਘੁੰਮ ਰਹੇ ਆ। ਤੇ ਹੁਣ ਜੀ ਸਾਡਾ ਵੀਰ ਜਿਹੜਾ ਹੈਗਾ ਰਕਸ਼ੇ ਵਾਲਾ, ਉਹ ਪੈਟਰੋਲ ਲੈਣ ਗਿਆ ਤੇ ਅਸੀਂ ਕਿਹਾ ਓਨਾ ਚਿਰ ਅਸੀਂ ਵਲੋਗ ਅੱਗੇ ਕੰਟੀਨਿਊ ਕਰਦੇ ਆ। ਤੇ ਹੋਰ ਤੁਸੀਂ ਵੀ ਵਲੋਗ ਪਾਉਂਦੇ ਹੋ ਨਾ YouTube ਤੇ?
ਹਾਂਜੀ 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 ਹਾਂਜੀ।
ਤੁਹਾ- ਤੁਹਾਡੇ ਚੈਨਲ ਦਾ ਨਾਮ ਕੀ ਹੈ?
ਮੇਰੀ ਆਈਡੀ ਸਤਨਾਮ ਰਾਜੀਆ, S A T N A M Satnam Rajia, R A J I A.
ਹਾਂ ਹਾਂਜੀ, ਇਹ ਵੀ ਵੀਰ ਵਲੋਗਿੰਗ ਕਰਦਾ ਹੈ ਤੇ ਵੀਰ ਨੂੰ ਜਾ ਕੇ ਨਾ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਲੋ ਜੀ, ਸਾਡਾ ਵੀਰ ਪੈਟਰੋਲ ਲੈ ਕੇ ਆ ਗਿਆ, ਵੀਰ ਪੈਟਰੋਲ ਭਰ ਰਿਹਾ। ਇਸ ਪਾਸੇ ਸਾਡੇ ਜੀ ਸਾਡੇ ਵਾਸਤੇ ਵੀਰ ਸਾਡੇ ਲਈ ਚਣੇ ਲੈ ਕੇ ਆਇਆ। ਬਾਬਾ ਜੀ ਹੁਣੇ ਚਣੇ ਛਕ ਰਹੇ ਨੇ ਤੇ ਪੈਟਰੋਲ ਪਾ ਲਿਆ, ਹੁਣ ਚੱਲਦੇ ਆਂ ਜੀ ਅੱਗੇ ਨੂੰ। ਅਸੀਂ ਹੁਣ ਗੁਰਦੁਆਰਾ ਸਿੰਘ ਸਿੰਘਣੀਆਂ ਪਹੁੰਚ ਗਏ ਹਾਂ ਤੇ ਅਸੀਂ ਆਟੋ ਤੇ ਆਏ ਹਾਂ। ਉਹ ਵੀਰ ਨੇ ਸਾਡੇ ਕੋਲ ਪੈਸੇ ਨਹੀਂ ਲਏ, ਉਹ ਕਹਿੰਦੇ ਤੁਸੀਂ ਚੜ੍ਹਦੇ ਪੰਜਾਬ ਦੇ ਹੋ, ਸਾਡੇ ਪ੍ਰਾਹੁਣੇ ਹੋ। ਇਸ ਟਾਈਮ ਅਸੀਂ ਗੁਰਦੁਆਰਾ ਸਿੰਘ ਸਿੰਘਣੀਆਂ ਪਹੁੰਚ ਗਏ ਹਾਂ ਤੇ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਵੀ ਕਰਵਾਉਂਦੇ ਹਾਂ। ਤੇ ਵੇਖੋ ਜੀ, ਸਾਡੀ ਸਾਰੀਆਂ ਸੰਗਤਾਂ ਇਸ ਟਾਈਮ ਸਿੱਖ ਯਾਤਰੀ ਆ ਰਹੇ ਨੇ, ਗੁਰੂ ਘਰ ਆ ਕੇ ਦਰਸ਼ਨ ਕਰ ਰਹੇ ਨੇ। ਆ ਵੇਖੋ ਜੀ, ਇਹ ਜੀ ਗੁਰਦੁਆਰਾ ਸਿੰਘ ਸਿੰਘਣੀਆਂ।
ਜਿੱਥੇ ਸਾਡੇ ਸਿੰਘਾਂ ਤੇ ਸਿੰਘਣੀਆਂ ਨੂੰ ਸ਼ਹੀਦ ਕੀਤਾ ਗਿਆ ਸੀ। ਇਹ ਉਹ ਗੁਰਦੁਆਰਾ ਸਾਹਿਬ ਹੈ। ਅਸੀਂ ਅੰਦਰ ਚੱਲਦੇ ਹਾਂ, ਚੱਲ ਕੇ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਉਂਦੇ ਹਾਂ। ਹੁਣ ਅਸੀਂ ਉੱਪਰ ਜਾ ਰਹੇ ਹਾਂ ਮੱਥਾ ਟੇਕਣ ਲਈ ਤੇ ਇਹ ਜੀ ਸਾਰੀਆਂ ਸੰਗਤਾਂ ਬੈਠੀਆਂ ਹੋਈਆਂ ਨੇ, ਗੁਰੂ ਘਰ ਦਰਸ਼ਨ ਕਰ ਰਹੀਆਂ ਨੇ, ਮੱਥਾ ਟੇਕ ਰਹੀਆਂ ਨੇ।
ਇਹ ਉਹੀ ਇਲਾਕਾ ਹੈ ਜਿੱਥੇ ਭਾਈ ਮਨੀ ਸਿੰਘ ਨੇ ਬੰਦ ਬੰਦ ਕੱਟੇ ਗਏ ਸੀ। ਇਹ ਉਹ ਸਥਾਨ ਹੈ ਜਿੱਥੇ ਭਾਈ ਧਰਮ ਸਿੰਘ ਦੀ ਖੋਪਰੀ ਲਾਹ ਦਿੱਤੀ ਗਈ ਸੀ।
ਤੁਸੀਂ ਵੀ ਦਰਸ਼ਨ ਕਰੋ।
ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ, ਬੜੇ ਭਾਗਾਂ ਵਾਲੇ ਹੋ, ਖੁਸ਼ਕਿਸਮਤ ਹੋ ਤੁਸੀਂ। ਵਾਹਿਗੁਰੂ ਤੁਹਾਨੂੰ ਇਸ ਤਰ੍ਹਾਂ ਚੜ੍ਹਦੀਆਂ ਕਲਾ ਬਖਸ਼ੇ, ਖੁਸ਼ੀਆਂ ਬਖਸ਼ੇ, ਚੜ੍ਹਦੀਆਂ ਕਲਾ 'ਚ ਰਹੀਏ। ਗੁਰੂ ਦਾ ਹੁਕਮ ਹੈ ਸਾਨੂੰ, ਕੋਈ ਗੱਲ ਨਹੀਂ, ਵਕਤ ਆਂਦਾ ਜਾਂਦਾ ਰਹਿੰਦਾ ਹੈ। ਇਹਨਾਂ ਮਾਵਾਂ, ਇਹਨਾਂ ਬੱਚਿਆਂ ਦੀ ਸ਼ਹੀਦੀਆਂ ਤੋਂ ਬਾਅਦ ਹੀ ਸਾਨੂੰ ਸਿੱਖ ਰਾਜ ਮਿਲਿਆ ਸੀ, ਖਾਲਸੇ ਦਾ ਰਾਜ ਆਇਆ ਸੀ।
ਇਸ ਸਾਈਡ ਗੁਰੂ ਮਹਾਰਾਜ ਜੀ ਦਾ ਸੁਖਾਸਨ ਸਥਾਨ ਹੈ।
ਇਹਨਾਂ ਕੌਮਾਂ ਦੇ ਮਾਵਾਂ ਭੈਣਾਂ ਤੇ ਹੋ ਕੇ ਟੁਰ ਪਏ ਨਾ, ਉਹ ਕੌਮਾਂ ਕਦੇ ਗੁਲਾਮੀ 'ਚ ਰਹਿ ਗਈਆਂ। ਤੇ ਤਗੜੇ ਹੋਵੋ, ਇਕੱਠੇ ਰਹੋ, ਇੱਕ ਦੂਸਰੇ ਦਾ ਸਤਿਕਾਰ ਕਰੀਏ।
ਵਾਹਿਗੁਰੂ।
ਕੋਈ ਗੱਲ ਨਹੀਂ, ਕਈ ਘਰਾਂ 'ਚ ਨਹੀਂ ਬਣਦੀ ਆਪਸ 'ਚ, ਲੇਕਿਨ ਜਿੱਥੇ ਕੌਮੀ ਇੱਕ ਨਿਸ਼ਾਨਾ ਹੈ ਨਾ, ਉੱਥੇ ਅਸੀਂ ਇੱਕ ਰਹੀਏ। ਮੌਕਾ ਕਿ ਫਿਰ ਆਪਣੇ ਰਾਜ ਦੀ ਆਪਾਂ ਕਾਮਨਾ ਇਸ ਤਰ੍ਹਾਂ ਯਾਤਰਾ ਕਰਦੇ ਰਹੋ। ਪਾਕਿਸਤਾਨ ਜਾ ਕੇ ਅੱਸੀ ਪਰਸੈਂਟ ਸਰਮਾਇਆ ਸਾਡਾ ਤੇ ਪਾਕਿਸਤਾਨ 'ਚ ਪਿਆ ਹੈ।
ਅਸੀਂ ਜਿੱਦਾਂ ਹੀ ਉੱਪਰੋਂ ਮੱਥਾ ਟੇਕ ਕੇ ਆਏ ਆ ਤੇ ਇਹ ਨੀਚੇ ਹੀ ਲੰਗਰ ਹਾਲ ਹੈ ਤੇ ਜਿਹੜੇ ਆਪਣੇ ਚੜ੍ਹਦੇ ਪੰਜਾਬ ਤੋਂ ਵੀਰ ਆਏ ਨੇ, ਉਹ ਸਾਰੇ ਇਸ ਟਾਈਮ ਇੱਧਰ ਲੰਗਰ ਛਕ ਰਹੇ ਆ। ਵੇਖੋ ਜੀ।
ਲਓ ਜੀ ਜਲੇਬੀਆਂ ਬਾਈ, ਪੰਜਾਬੀ ਹੁੰਦੇ ਨੇ ਮਿੱਠੇ ਖਾਣ ਦੇ ਸ਼ੌਕੀਨ, ਅਸੀਂ ਮਾਲਵੇ ਵਾਲੇ ਹੁੰਦੇ ਆ, ਅਸੀਂ ਖਾਂਦੇ ਹਾਂ ਮਿੱਠਾ ਬਾਹਲਾ। ਮਿੱਠੇ ਬਿਨਾਂ ਸਾਡਾ ਸਰਦਾ ਨਹੀਂ। ਜਲੇਬੀਆਂ ਚੱਲ ਰਹੀਆਂ ਨੇ, ਦੇਖਦੇ ਆ ਮੰਨ ਲਓ ਵੀ ਅਸੀਂ ਚਾਰ ਚਾਰ ਜਲੇਬੀਆਂ ਲਗਭਗ ਖਾ ਗਏ ਹਨਾ, ਚਾਰ ਚਾਰ ਜਲੇਬੀਆਂ ਖਾ ਗਏ ਬਾਈ ਯਾਰ, ਮਿੱਠਾ ਜਲੇਬੀਆਂ ਬਹੁਤ ਸਵਾਦ ਨੇ।
ਹੂੰ ਹਾਂਜੀ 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 ਹਾਂਜੀ। ਤੇ ਇਸ ਟਾਈਮ ਲੰਗਰ 'ਚ ਜਲੇਬੀ ਤੇ ਪਕੌੜੇ ਦਿੱਤੇ ਜਾ ਰਹੇ ਆ ਤੇ ਸਾਰੀ ਆਪਣੀ ਸੰਗਤ ਬੈਠੀ ਹੋਈ ਹੈ। ਲੰਗਰ ਪ੍ਰਸ਼ਾਦਾ ਛਕ ਲਿਆ ਤੇ ਇਸ ਟਾਈਮ ਅਸੀਂ ਉਸ ਖੂਹ ਕੋਲ ਖੜੇ ਆ ਜਿੱਥੇ ਜਿਹੜੇ ਸਿੰਘਾਂ ਤੇ ਸਿੰਘਣੀਆਂ ਨੇ ਛਾਲਾਂ ਮਾਰ ਕੇ ਇੱਥੋਂ ਆਪਣੀ ਜਾਨ ਦਿੱਤੀ ਸੀ। ਇਹ ਉਹ ਖੂਹ ਆ। ਅਸੀਂ ਖੂਹ ਤੋਂ ਥੋੜਾ ਜਿਹਾ ਇਸ ਪਾਸੇ ਆਏ ਹਾਂ, ਗੁਰਦੁਆਰੇ ਸਾਹਿਬ ਦੀ ਬੈਕ ਸਾਈਡ ਹੀ, ਤੇ ਇਹ ਉਹ ਜਗ੍ਹਾ ਹੈ ਜਿੱਥੇ ਸਿੰਘਾਂ ਤੇ ਸਿੰਘਣੀਆਂ ਨੂੰ ਕੈਦ ਕੀਤਾ ਗਿਆ ਸੀ ਤੇ ਉਹਨਾਂ ਦੇ ਬੰਦ ਬੰਦ ਕੱਟੇ ਗਏ ਸੀ ਤੇ ਐਡੀਆਂ ਐਡੀਆਂ ਭਾਰੀਆਂ ਚੱਕੀਆਂ ਪਿਸਵਾਈਆਂ ਗਈਆਂ ਸੀ। ਤੇ ਆਪਾਂ ਹੁਣ ਚੱਲ ਕੇ ਤੁਹਾਨੂੰ ਉਹ ਵੀ ਦਰਸ਼ਨ ਕਰਵਾਉਂਦੇ ਹਾਂ। ਆ ਤੁਸੀਂ ਦਰਸ਼ਨ ਕਰੋਗੇ, ਉਹੀ ਆ ਜਿਹੜੇ ਸਿੰਘਾਂ ਤੇ ਸਿੰਘਣੀਆਂ ਨੂੰ ਇੰਨੇ ਨੇ ਭਾਰੀਆਂ ਚੱਕੀਆਂ ਪਿਸਵਾਈਆਂ ਗਈਆਂ ਸੀ। ਤੇ ਇਹ ਜੀ ਭਾਈ ਮਨੀ ਸਿੰਘ ਦੀ ਇੱਥੇ ਪੇਂਟਿੰਗ ਹੈ ਜਿੱਥੇ ਉਹਨਾਂ ਦੇ ਬੰਦ ਬੰਦ ਕੱਟੇ ਗਏ ਸੀ, ਇੱਥੇ ਹੱਥ ਕੱਟੇ ਗਏ ਸੀ। ਤੇ ਸਾਰੀਆਂ ਸੰਗਤਾਂ ਇਸ ਟਾਈਮ ਇੱਥੇ ਦਰਸ਼ਨ ਕਰ ਰਹੀਆਂ। ਤੇ ਆਪਾਂ ਜੀ ਹੁਣ ਬਾਹਰ ਚੱਲਦੇ ਹਾਂ ਕਿਉਂਕਿ ਬਹੁਤ ਜ਼ਿਆਦਾ ਸੰਗਤਾਂ ਨੇ, ਇੱਥੇ ਰਸ਼ ਨਾ ਬਣੇ ਇਸ ਲਈ। ਅਸੀਂ ਅੰਦਰੋਂ ਦਰਸ਼ਨ ਕਰਕੇ ਬਾਹਰ ਆ ਗਏ ਹਾਂ ਤੇ ਇੱਕ ਦਫਾ ਫਿਰ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ।
ਮੈਂ ਤੁਹਾਨੂੰ ਕੋਸ਼ਿਸ਼ ਕਰ ਰਿਹਾ ਕਿ ਇੱਕ ਵਲੋਗ ਵਿੱਚ ਹੀ ਸਾਰਾ ਕੁਝ ਕਵਰ ਕਰ ਸਕਾਂ, ਕਿਉਂਕਿ ਮੈਂ ਇੱਕ ਇੱਕ ਚੀਜ਼ ਪੂਰੀ ਦੱਸਣ ਲੱਗ ਗਿਆ ਤੇ ਵਲੋਗ ਬਹੁਤ ਵੱਡਾ ਹੋ ਜਾਏਗਾ। ਇਸ ਲਈ ਮੈਂ ਕਹਿ ਰਿਹਾ ਇਸ ਵੀਡੀਓ 'ਚ ਮੈਂ ਥੋੜਾ ਥੋੜਾ ਕਰਕੇ ਤੁਹਾਨੂੰ ਸਾਰਾ ਚੀਜ਼ ਕਵਰ ਕਰਾਂ। ਸਾਡੇ ਵੀਰ ਹੋਣੇ ਉਹ ਖੜੇ ਆ ਤੇ ਹੁਣ ਅਸੀਂ ਚੱਲਦੇ ਆ, ਰਸਤੇ ਜੋ ਜੋ ਚੀਜ਼ਾਂ ਆਈਆਂ ਉਹ ਤੁਹਾਨੂੰ ਨਾਲ ਦਿਖਾਉਂਦੇ ਜਾਵਾਂ। ਅਸੀਂ ਜਿੱਦਾਂ ਹੀ ਗੁਰੂ ਘਰ ਦੇ ਦਰਸ਼ਨ ਕਰਕੇ ਆਏ ਆ, ਦਸ ਮਿੰਟ ਪੰਦਰਾਂ ਮਿੰਟ ਅਸੀਂ ਤੁਰ ਕੇ ਅਸੀਂ ਦਿੱਲੀ ਗੇਟ ਦੇ ਕੋਲ ਪਹੁੰਚੇ ਆ ਤੇ ਉਹ ਸਾਹਮਣੇ ਹੀ। ਹਾਂਜੀ ਬਾਪੂ ਜੀ, ਗੁਰਦੁਆਰਾ ਸਾਹਿਬ ਇੱਧਰੋਂ ਅੱਗੇ ਆ, ਬਿਲਕੁਲ ਆ ਦਿੱਲੀ ਗੇਟ ਦੇ ਅੱਗੇ ਜਾਣਾ ਸਾਹਮਣੇ। ਤੇ ਇਸ ਟਾਈਮ ਅਸੀਂ ਬਿਲਕੁਲ ਆ ਜੇਲ੍ਹ ਦੇ ਬਾਹਰ ਖੜੇ ਆ। ਇਹ ਵੀ ਇੱਕ ਦਿੱਲੀ ਗੇਟ ਦੇ ਕੋਲ ਜੇਲ੍ਹ ਹੈ ਤੇ ਦਿੱਲੀ ਗੇਟ ਬਿਲਕੁਲ ਸਾਹਮਣੇ ਹੁੰਦਾ। ਅਸੀਂ ਦਿੱਲੀ ਗੇਟ ਵਾਲੀ ਸਾਈਡ ਨੂੰ ਚੱਲੇ। ਉਹ ਦੇਖੋ ਸਾਹਮਣੇ ਦਿੱਲੀ ਗੇਟ ਹੈ, ਉਰਦੂ ਵਿੱਚ ਲਿਖਿਆ ਉੱਪਰ। ਇਹਨੂੰ ਇਹ ਲਾਹੌਰ ਦੇ ਬਾਰਾਂ ਗੇਟਾਂ ਚੋਂ ਇੱਕ ਗੇਟ ਆ, ਇੱਕ ਆ ਹੈ ਜਿਹਨੂੰ ਦਿੱਲੀ ਗੇਟ ਆਖਿਆ ਜਾਂਦਾ, ਕਿਉਂਕਿ ਇਹਦਾ ਰੁੱਖ ਦਿੱਲੀ ਵਾਲੀ ਸਾਈਡ ਹੈ, ਇਸ ਲਈ ਇਹਨੂੰ ਦਿੱਲੀ ਗੇਟ ਆਖਿਆ ਜਾਂਦਾ ਹੈ। ਤੇ ਸਾਡੇ ਜਿਹੜੇ ਨਾਲ ਦੇ ਵੀਰ ਹੈਗੇ ਨੇ ਉਹ ਸਾਰੇ ਜੀ ਭਾਜੀ ਡਰਾਈ ਫਰੂਟ ਕਹਿੰਦੇ ਲੈਣਾ, ਇਸ ਲਈ ਉਹ ਦੁਕਾਨ ਦੇ ਵਿੱਚ ਚਲੇ ਗਏ ਆ, ਕਿਉਂਕਿ ਇਹ ਜਿਹੜੀ ਦੁਕਾਨ ਹੈ ਇਹ ਵੀ ਸਾਡੇ ਆਪਣੇ ਨਨਕਾਣਾ ਸਾਹਿਬ ਦੇ ਇੱਕ ਸਿੱਖ ਵੀਰ ਹੈ, ਉਹਨਾਂ ਦੀ ਦੁਕਾਨ ਹੈ। ਇਸ ਲਈ ਆ ਦੇਖੋ ਜੀ ਸਾਰੇ ਇੱਥੇ ਡਰਾਈ ਫਰੂਟਸ ਮਿਲਣ ਦੇ ਤੇ ਸਾਰੇ ਜੀ ਡਰਾਈ ਫਰੂਟ ਦਾ ਰੇਟ ਪੁੱਛ ਰਹੇ ਆ। ਕਿਸੇ ਵੀਰ ਕਹਿੰਦਾ ਅਸੀਂ ਡਰਾਈ ਫਰੂਟ ਲੈਣਾ ਤੇ ਹੁਣ ਜਿੱਦਾਂ ਹੀ ਇਹ ਵੀਰ ਹੋਣੇ ਲੈਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਭਾਈ ਦਿੱਲੀ ਦਾ ਤਾਂ ਕੋਈ ਪਤਾ ਨਹੀਂ, ਪਰ ਦਿੱਲੀ ਗੇਟ ਕੋਲ ਭਾਈ ਸਰਦਾਰ ਆ ਗਏ ਨੇ ਤੇ ਰਸ਼ ਲਾਤਾ। ਤੇ ਹੁਣ ਭਾਜੀ
ਲੈ ਫੋਟੋ ਫੋਟੋਆਂ ਲਾ ਕੇ ਕਰਾਉਣ ਬਾਈ, ਫੋਟੋਆਂ ਕਰਾ ਲਈਏ। ਇਹ ਸਾਰੇ ਬਜ਼ੁਰਗ ਕਹਿੰਦੇ ਦਿੱਲੀ ਗੇਟ ਦੀਆਂ ਫੋਟੋਆਂ ਕਰਾਉਣੀਆਂ ਨੇ ਆਪਾਂ, ਪੁਰਾਣਾ ਬਣਿਆ ਬਹੁਤ ਸੋਹਣਾ।
ਹਾਂ ਹਾਂ ਹੁਣ ਜੀ ਦਿੱਲੀ ਗੇਟ ਕੋਲ ਫੋਟੋਆਂ ਵਗੈਰਾ ਖਿੱਚ ਲਈਆਂ ਜੀ। ਹੁਣ ਆਪਾਂ ਚੱਲੇ ਆ ਭਾਈ ਸੁਰਜਨ ਸਿੰਘ ਦੀ ਗਲੀ ਕੋਲ। ਤੁਸੀਂ ਸਾਡੇ ਪੁਰਾਣੇ ਵਲੋਗ ਵੇਖੇ ਹੁੰਦੇ ਤੇ ਤੁਹਾਨੂੰ ਪਤਾ ਹੋਏਗਾ ਅਸੀਂ ਇਸ ਚੀਜ਼ ਦਾ ਵਲੋਗ ਵੀ ਸ਼ੂਟ ਕੀਤਾ ਹੈ। ਤੇ ਉੱਥੇ ਦੱਸਿਆ ਜਾਵੇ ਤੇ ਕਹਿੰਦੇ ਨਹੀਂ ਹੈ ਕਿ ਇੱਕ ਪਾਸੋਂ ਲੜਕੀ ਆਵੇ, ਇੱਕ ਪਾਸੋਂ ਮੁੰਡਾ ਆਵੇ, ਵਿਚਕਾਰ ਨਾ ਵਿਆਹ ਦੀ ਗੁੰਜਾਇਸ਼ ਰਹਿੰਦੀ ਹੈ। ਉਹ ਗਲੀ ਏਡੀ ਪਤਲੀ ਹੁੰਦੀ ਹੈ। ਤੇ ਸਾਡੇ ਜਿਹੜੇ ਨਾਲ ਆਪਣੇ ਵੀਰ ਹੈਗੇ ਨੇ ਕਹਿੰਦੇ ਕਿ ਸਾਨੂੰ ਵੀ ਲੈ ਕੇ ਚੱਲੋ, ਮੈਂ ਕਿਹਾ ਚਲੋ। ਪਹੁੰਚ ਗਏ ਆ ਭਾਈ ਸੁਰਜਨ ਸਿੰਘ ਦੀ ਗਲੀ ਕੋਲ। ਆ ਜੀ ਸਾਹਮਣੇ ਸੁਰਜਨ ਸਿੰਘ ਦੀ ਗਲੀ ਆ, ਵੇਖੋ ਤੁਸੀਂ, ਆ ਜੀ ਗਲੀ ਸੁਰਜਨ ਸਿੰਘ, ਤੁਸੀਂ ਸੁਣਿਆ ਹੀ ਹੋਣਾ ਇਸ ਚੀਜ਼ ਦੇ ਬਾਰੇ, ਠੀਕ ਹੈ। ਤੇ ਚਲਦੇ ਹਾਂ ਹੁਣ ਅੰਦਰ ਨੂੰ ਤੇ ਤਲ ਦਿਖਾ ਕੇ ਤੁਹਾਨੂੰ ਪਤਲੀ ਗਲੀ ਵਿਖਾਉਂਦੇ ਆ ਜਿੱਥੇ ਆਖਿਆ ਜਾਂਦਾ ਹੈ ਕਿ ਨਿਕਾਹ ਦੀ ਗੁੰਜਾਇਸ਼ ਬਚਦੀ ਹੈ। ਚਲੋ ਇਹੀ ਕੰਮ ਕਰਨਾ ਬਾਬਾ ਜੀ ਨੇ। ਚਲੋ ਫਿਰ ਬਾਬਾ ਜੀ ਕਹਿੰਦੇ ਕਿ ਇਹੀ ਕੰਮ ਕਰਨਾ। ਲੋ ਜੀ ਹੁਣ ਅਸੀਂ ਪਤਲੀ ਗਲੀ ਕੋਲ ਪਹੁੰਚ ਗਏ ਹਾਂ, ਗਲੀ ਸੁਰਜਨ ਸਿੰਘ ਦੀ, ਜਿੱਥੇ ਕਹਿੰਦੇ ਗੁੰਜਾਇਸ਼ ਨਹੀਂ ਬਚਦੀ ਵਿਆਹ ਦੀ। ਹੈਂ ਇਹ ਉਹ ਗਲੀ ਆ। ਆ ਜਾਓ ਜੀ, ਆ ਜਾਓ, ਇਹ ਗਲੀ ਆ ਪਤਲੀ।
ਇੱਧਰ ਹੀ ਆਣਾ ਜੀ ਆਪਾਂ।
ਹਾਂ ਜੀ, ਆ ਜਾਓ, ਆ ਜਾਓ,
ਆ ਜਾਓ, ਆ ਜਾਓ।
ਆ ਜਾਓ, ਆ ਜਾਓ, ਸਾਰੇ ਨਜ਼ਾਰੇ ਲੈ ਲਓ। ਇਹ ਨਜ਼ਾਰੇ ਲਾਹੌਰ 'ਚ ਹੀ ਮਿਲਨੇ ਸਿਰਫ ਤੁਹਾਨੂੰ। ਆ ਜਾਓ ਜੀ।
ਲਓ ਜੀ, ਇਹ ਗਲੀ ਆ
ਗਲੀ ਗਲੀ ਤੋਂ ਬਾਹਰ ਨਿਕਲੇ ਆ ਤੇ ਮੈਂ ਕਿਹਾ ਜੀ ਫਿਰ ਇਸ ਗਲੀ ਤੇ ਵੀ ਰੌਣਕਾਂ ਵਿਖਾਈਏ ਤੁਹਾਨੂੰ। ਇਹ ਜੀ ਹਰ ਪਾਸੇ ਇੱਧਰ ਸਟਾਲਸ ਵਗੈਰਾ ਲੱਗੇ ਆ, ਇੱਥੇ ਉਹ ਸਮਾਨ ਕੀ ਪੈਕਟ ਆ ਜੀ ਸਾਹਮਣੇ, ਸਮਾਨ ਕੀ ਪੈਕਟ ਹੈ ਜੀ। ਸਾਰੀਆਂ ਤੁਸੀਂ ਰੀਲਾਂ 'ਚ ਵੇਖੀਆਂ ਹੋਣੀਆਂ। ਆਓ ਕਦੀ ਲਾਹੌਰ, ਤੁਹਾਨੂੰ ਲਾਹੌਰ ਘੁਮਾਈਏ ਫਿਰ। ਹੈਂ ਆ ਜਾ ਜੀ, ਆ ਵੇਖੋ ਪੁਰਾਣਾ ਕਲਚਰ ਸਾਰਾ ਚੀਜ਼ਾਂ ਦਾ। ਲਓ ਜੀ ਸਾਰੇ ਵੀਰ ਇਕੱਠੇ ਹੋ ਗਏ, ਕਹਿੰਦੇ ਸਿੱਧੂ ਦੇ ਫੈਨ ਆ, ਪੰਜਾਬੀ ਆ ਗਏ।
ਇਹ ਉਸਮਾਨ ਕੀ ਬੈਕਟ, ਇਹ ਨਾਮ ਬੜਾ ਮਸ਼ਹੂਰ ਹੈ, ਆ ਉੱਪਰ ਬੋਰਡ ਵੀ ਲੱਗਾ ਹੈ ਇਹ ਚੀਜ਼ ਦਾ।
ਸਤਿ ਸ਼੍ਰੀ ਅਕਾਲ ਜੀ।
ਸੁਰਜਨ ਸਿੰਘ ਜਿਹੜਾ ਨਾ ਇੱਕ ਹਕੀਮ ਹੈਗਾ ਸੀ, ਤੇ ਕੋਈ ਬਿਮਾਰ ਉਹਦੇ ਕੋਲ ਆਂਦਾ ਸੀ ਨਾ, ਤੇ ਉਹ ਆਪਣੇ ਥੜੇ ਤੇ ਉਹਨੂੰ ਪਾ ਦਿੰਦਾ ਸੀ, ਤੇ ਉਹ ਕਹਿੰਦਾ ਸੀ ਸੁਰਜਨ ਸਿੰਘ ਦੇ ਥੜਿਆ ਇਹਨੂੰ ਉਤਰਿਆ ਤੇ ਤੈਨੂੰ ਚੜਿਆ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਹਾਂ, ਤੇ ਉਹ ਬੁਖਾਰ ਉਤਰ ਜਾਂਦਾ ਸੀ।
ਅੱਛਾ, ਤੇ ਮਰੀਜ਼ ਠੀਕ ਹੋਏਗਾ ਜੀ?
ਆ ਠੀਕ ਹੋ ਜਾਂਦਾ ਸੀ ਆ।
ਬੁਖਾਰ ਹੈ, ਕਿਆ ਬਾਤ। ਇਹ ਕਿੰਨੇ ਕੁ ਟਾਈਮ ਦੀ ਗੱਲ ਹੋਣੀ ਹੈ?
ਇਹ ਬਾਬਾ ਪਾਕਿਸਤਾਨ ਬਣਨ ਤੋਂ ਪਹਿਲੇ ਦੀ ਗੱਲ,
ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਗੱਲ।
ਪਹਿਲੇ ਦੋ ਸੰਤਾਲੀ ਤੋਂ ਪਹਿਲੇ ਦੀ ਗੱਲ।
ਠੀਕ ਹੈ ਜੀ, ਚਲੋ ਫਿਰ ਤਾਂ ਕੋਈ ਬਾਹਲਾ ਟਾਈਮ ਨਹੀਂ ਹੋਇਆ। ਠੀਕ ਹੈ ਜੀ, ਓਕੇ, ਧੰਨਵਾਦ ਜੀ।
ਜਿੱਦਾਂ ਹੀ ਅਸੀਂ ਗਲੀ ਸੁਰਜਨ ਸਿੰਘ ਤੋਂ ਨਿਕਲੇ ਆ ਤੇ ਨਾਲ ਹੀ ਸਾਡੇ ਬਜ਼ੁਰਗ ਜਿਹੜੇ ਆ ਕਹਿ ਰਹੇ ਆ ਕਿ ਭਾਜੀ ਕੱਪੜੇ ਲੈਣੇ ਆ ਪਾਕਿਸਤਾਨ ਦੇ ਕੁੜਤੇ ਪਜਾਮੇ।
ਹਾਂ ਬਾਈ, ਨਿਸ਼ਾਨੀ ਲੈ ਕੇ ਆਣੀ ਆ, ਨਿਸ਼ਾਨੀ ਲੈ ਕੇ ਆਣੀ ਆ ਪਾਕਿਸਤਾਨ, ਉਹ ਵੀ ਲਾਹੌਰ ਸ਼ਹਿਰ ਦੀ।
ਮੈਂ ਕਿਹਾ ਹੈਂ ਨਿਸ਼ਾਨੀ ਲੈ ਕੇ ਆਣੀ ਪਾਕਿਸਤਾਨ ਤੋਂ, ਲਾਹੌਰ ਸ਼ਹਿਰ ਦੀ।
ਹਾਂਜੀ ਹਾਂਜੀ।
ਤੇ ਹੁਣ ਜੀ ਆ ਥੋੜੇ ਕੱਪੜੇ ਖਰੀਦ ਲਈਏ, ਫਿਰ ਤੁਹਾਨੂੰ ਅੱਗੇ ਅਸੀਂ ਮਿਲਦੇ ਆ, ਫਿਰ ਕੰਟੀਨਿਊ ਕਰਦੇ ਆ। ਲਓ ਜੀ, ਅੱਧਾ ਘੰਟਾ ਬਹਿਸ ਕਰਨ ਤੋਂ ਬਾਅਦ ਸਾਡੇ ਬਜ਼ੁਰਗਾਂ ਨੂੰ ਸੂਟ ਪਸੰਦ ਆ ਗਿਆ ਬੋਸਕੀ ਦਾ, ਤੇ ਬਾਈ ਉਹਨਾਂ ਨੇ ਰੇਟ ਦਿੱਤਾ ਸਾਨੂੰ ਅੱਠ ਸੌ ਰੁਪਏ ਇੰਡੀਅਨ, ਠੀਕ ਹੈ, ਪਾਕਿਸਤਾਨੀ ਤੇਈ ਸੌ ਰੁਪਏ ਦਾ। ਹੁਣ ਜੀ ਸੂਟਾਂ ਤੋਂ ਬਾਅਦ ਹੁਣ ਚੁੰਨੀਆਂ ਦੀ ਵਾਰੀ ਆ ਗਈ। ਅਸੀਂ ਕਿਹਾ ਚੁੰਨੀਆਂ ਵੀ ਲੈ ਲਈਏ। ਚੁੰਨੀਆਂ ਸਾਨੂੰ ਮਿਲ ਰਹੀ ਹੈ ਜੀ ਇੰਡੀਅਨ ਡੇਢ ਸੌ ਰੁਪਏ ਦੀਆਂ ਇੱਕ ਚੁੰਨੀ ਮਿਲ ਰਹੀ ਹੈ। ਤੇ ਸਾਡੇ ਜਿਹੜੇ ਨਾਲ ਬਜ਼ੁਰਗ ਹੈਗੇ ਨੇ ਉਹ ਚੁੰਨੀਆਂ ਲੈ ਰਹੇ ਨੇ, ਤੇ ਇਹ ਚੁੰਨੀਆਂ ਲੈ ਕੇ ਫਿਰ ਅੱਗੇ ਚੱਲਦੇ ਹਾਂ। ਕੱਪੜੇ ਲੈਣ ਤੋਂ ਬਾਅਦ ਹੋਰ ਵੀ ਅਸੀਂ ਦੁਕਾਨਾਂ 'ਚ ਘੁੰਮਦੇ ਫਿਰਦੇ ਰਹੇ ਹਾਂ। ਤੇ ਇੱਧਰ ਜੀ ਭਾਈ ਅਮਰੂਦ ਵਾਲੀ ਰੇਹੜੀ ਆ, ਤੇ ਸਾਡੇ ਜੀ ਬਜ਼ੁਰਗ ਅਮਰੂਦ ਲੈ ਕੇ ਖਾਣ ਲੱਗੇ ਆ। ਇੱਧਰ ਦੇ ਅਮਰੂਦ ਕਿੱਦਾਂ ਦੇ ਆ? ਵਧੀਆ ਨੇ? ਇੱਕੋ ਹੀ ਆ ਜ਼ਾਇਕਾ ਕਿ ਵੱਖ ਵੱਖ?
ਇਹ ਸਵਾਦ ਹੈ, ਮਿੱਠੇ ਆ।
ਇਹ ਸਵਾਦ ਆ, ਕਿਆ ਬਾਤ ਆ। ਇੱਕ ਛਕ ਲਈ ਅਸੀਂ ਵੀ, ਕਿਆ ਬਾਤ। ਕੋਈ ਸਾਡੇ ਸਿੰਘ ਆ ਰਹੇ ਨੇ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਤੋਂ ਹੋ ਕੇ ਦਿੱਲੀ ਗੇਟ ਵਾਲੀ ਸਾਈਡ ਤੇ ਜਾ ਰਹੇ ਨੇ, ਕੋਈ ਉਦੋਂ ਹੁਣ ਗੁਰੂ ਰਾਮਦਾਸ ਜੀ ਜਨਮ ਸਥਾਨ ਵਾਲੀ ਸਾਈਡ ਤੇ ਜਾ ਰਹੇ ਨੇ। ਇਸ ਟਾਈਮ ਅਸੀਂ ਚਿੱਟੇ ਗੇਟ ਕੋਲ ਆ ਗਏ ਆ, ਇਹਨੂੰ ਚਿੱਟਾ ਗੇਟ ਆਖਦੇ ਆ। ਤੇ ਤੁਸੀਂ ਸਾਡੇ ਪੁਰਾਣੇ ਵਲੋਗ ਵੇਖੇ ਹੋਣ ਤੇ ਤੁਹਾਨੂੰ ਵਜ਼ੀਰ ਖਾਨ ਮਸਜਿਦ ਤੇ ਲਾਹੌਰ ਦੇ ਬਾਜ਼ਾਰ ਤੇ ਨਾਲੇ ਚਿੱਟੇ ਗੇਟ ਦਾ ਵਲੋਗ ਅਸੀਂ ਪਾਇਆ ਯੂਟਿਊਬ ਤੇ, ਜਾ ਕੇ ਵੇਖਿਓ ਜ਼ਰੂਰ। ਤੇ ਨਾਲ ਸਾਡੇ ਆ ਜੀ ਸਾਰੇ ਬਾਪੂ ਹੋਣੇ ਨਾਲ ਲੱਗੇ ਫਿਰਦੇ ਆ, ਤੇ ਇਹਨਾਂ ਨੂੰ ਅਸੀਂ ਸ਼ੋਪਿੰਗ ਵਗੈਰਾ ਕਰਾ ਰਹੇ ਆ ਨਾਲ ਨਾਲ, ਕਿਉਂਕਿ ਮੈਂ ਪੂਰਾ ਵਲੋਗ ਸ਼ੂਟ ਕਰਾਂਗਾ ਤੇ ਬਹੁਤ ਹੀ ਲੰਬਾ ਹੋ ਜਾਏਗਾ ਵਲੋਗ। ਤੇ ਇਹ ਜੀ ਸਾਡੇ ਬਜ਼ੁਰਗ ਸਾਰੇ ਜੀ ਸ਼ਾਪਰ ਚੱਕੀ ਫਿਰਦੇ ਆ, ਨਾਲ ਨਾਲ ਸ਼ੋਪਿੰਗ ਕਰ ਰਹੇ ਆ, ਨਾਲ ਨਜ਼ਾਰੇ ਲੈ ਰਹੇ ਲਾਹੌਰ ਦੇ। ਬਾਈ ਜੀ ਸ਼ੋਪਿੰਗ ਸਹੀ ਹੋ ਰਹੀ ਹੈ?
ਬਾਈ ਮੁੱਛਾਂ ਦੱਸ ਪਹਿਲਾਂ ਕਿਵੇਂ ਨੇ?
ਹਾਂ, ਕੀ ਬਾਤ ਹੈ।
ਮੁੱਛ ਕਹਿੰਦਾ ਮੁੱਛ ਖੜੀ ਆ ਜੱਟ ਦੀ, ਇਹ ਪੰਜਾਬੀਆਂ ਦੇ ਮੁੱਛ ਏਦੀ ਖੜੀ ਚਾਹੀਦੀ ਹੈ।
ਮੈਂ ਕਹਿੰਦਾ ਹਾਂ, ਉਹ ਅਸੀਂ ਚਾਹੀਦੀ ਹੈ।
ਪਰਮਾਤਮਾ ਸੁੱਖ ਸ਼ਾਂਤੀ ਚੜ੍ਹਦੀ ਕਲਾ 'ਚ ਰਹਿਣਾ ਹਮੇਸ਼ਾ।
ਹਾਂਜੀ ਹਾਂਜੀ
ਹਾਂ, ਸਮਾਨ ਘੈਂਟ ਆ ਬਾਈ, ਲਾਹੌਰ ਦੀਆਂ ਯਾਦਾਂ ਲੈ ਕੇ ਜਾ ਰਹੇ ਆ, ਯਾਦ ਕਰ ਲਿਆ ਕਰਨਗੇ ਇਹਦੇ ਨਾਲ।
ਹਾਂਜੀ ਹਾਂਜੀ। ਤੇ ਉਹ ਬਿਲਕੁਲ ਸਾਹਮਣੇ ਜੀ ਵਜ਼ੀਰ ਖਾਨ ਮਸਜਿਦ ਹੈ, ਤੇ ਇਹ ਜੀ ਚਿੱਟਾ ਗੇਟ, ਅਜੇ ਭਾਜੀ ਕੰਸਟਰਕਸ਼ਨ ਹੋ ਰਹੀ ਹੈ ਇਸ ਚੀਜ਼ ਦੀ। ਤੇ ਇਸ ਪਾਸੇ ਹੀ ਆ ਨਿੱਕੇ ਨਿੱਕੀਆਂ ਜੁੱਤੀਆਂ, ਖੁੱਸੇ ਵਗੈਰਾ, ਪਰਾਂਦੇ, ਠੀਕ ਹੈ, ਬੈਗ ਔਰ ਆਹ ਚੂੜੀਆਂ, ਟੈਂਪੀ, ਸਭ ਕੁਝ ਮਿਲੇਗਾ। ਅਸੀਂ ਸ਼ੋਪਿੰਗ ਕਰ ਰਹੇ ਸੀ, ਕੁਝ ਸਾਨੂੰ ਉਧਰ ਦੇ ਸਾਡੇ ਗੋਰੇ ਮਿਲੇ ਆ। ਲੋ ਜੀ ਵੇਖੋ ਜੀ, ਸਾਡਾ ਭਰਾ ਗੱਲਾਂ ਕਰ ਰਿਹਾ ਜੀ ਉਹਨਾਂ ਨਾਲ।
ਨੈਕਸਟ ਟਾਈਮ ਇੰਡੀਅਨ ਵਿੱਚ।
Oh, okay. Okay.
ਲੋ ਜੀ, ਸਾਡੇ ਉਧਰ ਤੇ ਗੋਰੇ ਆਉਂਦੇ ਨੇ ਪਾਕਿਸਤਾਨ ਤੇ ਤੁਸੀਂ ਕਿਉਂ ਨਹੀਂ ਆ ਰਹੇ? ਤੁਸੀਂ ਵੀ ਛੇਤੀ ਆਓ ਲਾਹੌਰ ਤੇ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਕੋਈ ਨਹੀਂ। ਲੋ ਜੀ, ਸਾਡਾ ਭਰਾ ਗੱਲਾਂ ਕਰ ਰਿਹਾ। ਅਸੀਂ ਇਸ ਟਾਈਮ ਖੜੇ ਆ ਜੀ ਵਜ਼ੀਰ ਖਾਨ ਮਸਜਿਦ ਦੇ ਨਾਲ ਹੀ ਇੱਥੇ ਕਰਕੇ ਖੜੇ ਆ। ਇਹ ਜੀ ਸਾਰੀਆਂ ਰੌਣਕਾਂ। ਜੀ ਲਾਹੌਰ ਦੇ ਬਾਜ਼ਾਰਾਂ 'ਚ ਘੁੰਮ ਰਹੇ ਸੀ, ਕੁਝ ਸਾਡੇ ਵੀਰ ਸੀ ਨਿਹੰਗ ਤੇ ਉਹ ਸਾਨੂੰ ਮਿਲੇ ਆ। ਕਿੱਦਾਂ ਹੋ ਵੀਰੇ?
ਚੜ੍ਹਦੀ ਕਲਾ ਭਾਜੀ, ਤੁਸੀਂ ਦੱਸੋ?
ਚੜ੍ਹਦੀ ਵਧੀਆ ਸੀ ਵੀ। ਤੇ ਕਿੱਥੋਂ ਆਏ ਹੋਣ ਜੀ ਤੁਸੀਂ?
ਅਸੀਂ ਭਾਜੀ ਦਿੱਲੀ ਤੋਂ, ਇੰਡੀਆ ਤੋਂ।
ਗੁਰੂ ਘਰ ਦੇ ਦਰਸ਼ਨ ਕਰ ਲਏ ਜੀ?
ਅਹ ਗੁਰੂ ਰਾਮਦਾਸ ਜੀ ਦੇ ਪਾਵਨ ਸਥਾਨ ਤੇ ਕਰ ਲਏ ਨੇ, ਹੁਣ ਆਪਾਂ ਚੱਲੇ ਆ ਸਿੰਘਾਂ ਸਿੰਘਣੀਆਂ ਦੇ ਗੁਰਦੁਆਰਾ ਸਾਹਿਬ।
ਹਾਂਜੀ,
ਤੇ ਬਹੁਤ ਵਧੀਆ ਲੱਗਾ, ਬੜੇ ਪਿਆਰੇ ਲੋਕ ਨੇ ਔਰ ਬਹੁਤ ਆਪਣਾਪਨ ਹੀ ਫੀਲ ਹੋ ਰਿਹਾ, ਐਦਾਂ ਲੱਗ ਹੀ ਨਹੀਂ ਰਿਹਾ ਕਿ ਕਿਧਰੇ ਬਾਹਰ ਬੈਠੇ ਆ।
ਹਾਂਜੀ।
ਬਹੁਤ ਪਿਆਰੇ ਲੋਕ ਨੇ ਭਾਜੀ, ਬੜਾ
ਤੇ ਲਾਹੌਰ ਦੇਖ ਕੇ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ, ਬਹੁਤ ਆਨੰਦ ਆ ਰਿਹਾ।
ਹਾਂ, ਤੇ ਉਹ ਲਾਈਨ ਸੁਣੀ ਹੋਏਗੀ, ਜਿਹਨੇ ਲਾਹੌਰ ਨਹੀਂ ਦੇਖਿਆ ਜੰਮੇ ਨੇ, ਫਿਰ ਤੁਸੀਂ ਵੀ ਜੰਮ ਗਏ ਹੋ।
ਹਾਂ ਹਾਂ, ਉਹ ਜੰਮਿਆ ਹੀ ਨਹੀਂ ਆ, ਦੇਖ ਰਹੇ ਆ ਅੱਜ, ਵਾਕਈ ਬੜਾ ਪਿਆਰਾ।
ਬਹੁਤ ਪਿਆਰਾ ਜੀ। ਸਾਡੇ ਨਾਲ ਪਿਆਰੇ ਪਿਆਰੇ ਵੀਰ ਮਿਲੇ ਹੋਏ ਆ ਤੇ ਇਸ ਟਾਈਮ ਦੂਜੇ ਸਾਡੇ ਭਰਾ ਸ਼ੋਪਿੰਗ ਕਰ ਰਹੇ ਉਸ ਸਾਈਡ, ਤੇ ਉਹ ਜਿੱਦਾਂ ਹੀ ਸ਼ੋਪਿੰਗ ਤੋਂ ਫ੍ਰੀ ਹੁੰਦੇ, ਹੁਣ ਸਿੱਧਾ ਅਸੀਂ ਗੁਰੂ ਘਰ ਵਾਲੀ ਸਾਈਡ ਤੇ ਜਾਣਾ।
ਤੂੰ ਦੱਸ ਦੇ ਯਾਰ।
ਦੋ ਤਿੰਨ ਘੰਟਿਆਂ ਬਾਅਦ ਅਸੀਂ ਹੁਣ ਫਾਈਨਲੀ ਗੁਰੂ ਘਰ ਪਹੁੰਚ ਗਏ ਹੈਗੇ ਆ। ਸਾਹਮਣੇ ਵੇਖੋ ਜਨਮ ਸਥਾਨ ਸ੍ਰੀ ਗੁਰੂ ਰਾਮਦਾਸ ਜੀ, ਚੂਨਾ ਮੰਡੀ ਲਾਹੌਰ। ਤੇ ਹੁਣ ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਉਂਦੇ ਆ ਜੀ। ਜਿੱਦਾਂ ਹੀ ਅਸੀਂ ਗੁਰੂ ਘਰ ਐਂਟਰ ਕਰਦੇ ਹਾਂ ਜੀ, ਇਸ ਪਾਸੇ ਜੋੜਾ ਘਰ ਹੈ ਤੇ ਸਾਹਮਣੇ ਜੀ ਲੰਗਰ ਹਾਲ ਹੈ। ਸਾਹਮਣੇ ਆਪਣੇ ਜਿਹੜੇ ਸਿੱਖ ਯਾਤਰੀ ਇੰਡੀਆ ਤੋਂ ਆਏ ਨੇ, ਉਹ ਲੰਗਰ ਪ੍ਰਸ਼ਾਦਾ ਛਕ ਰਹੇ ਨੇ। ਤੇ ਆਪਾਂ ਇੱਥੇ ਜੋੜੇ ਉਤਾਰ ਕੇ ਉੱਪਰ ਚੱਲਦੇ ਹਾਂ ਜੀ, ਚੱਲ ਕੇ ਤੇ ਮੱਥਾ ਟੇਕਦੇ ਹਾਂ। ਦੋਸਤੋ, ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰਦੇ ਹੋ ਤੇ ਨਾਲ ਹੀ ਬਿਲਕੁਲ ਸਾਹਮਣੇ ਸ੍ਰੀ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਹੈ ਤੇ ਇਹ ਸਾਈਡ ਜੀ ਨਿਸ਼ਾਨ ਸਾਹਿਬ, ਤੇ ਬਾਕੀ ਤੁਸੀਂ ਸਾਹਮਣੇ ਪੜ੍ਹ ਸਕਦੇ ਹੋ ਜਨਮ ਸਥਾਨ ਸ੍ਰੀ ਗੁਰੂ ਰਾਮਦਾਸ ਜੀ। ਅੰਦਰ ਚੱਲ ਕੇ ਤੁਹਾਨੂੰ ਅਸੀਂ ਜਨਮ ਸਥਾਨ ਦੇ ਦਰਸ਼ਨ ਵੀ ਕਰਵਾਉਂਦੇ ਹਾਂ ਜੀ।
ਸਗਲ ਰੋਗ ਖੋਇਆ, ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਅਨੰਦ ਸਹਿਜ ਅਨੰਦ। ਅਨਕ ਦੁਖ
ਇਹ ਜੀ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਰਾਮਦਾਸ ਜੀ ਨੂੰ ਪਹਿਲੀ ਦਫਾ ਇਸ਼ਨਾਨ ਕਰਵਾਇਆ ਗਿਆ ਸੀ ਤੇ ਇਹ ਜੀ ਉਹਨਾਂ ਦਾ ਪ੍ਰਕਾਸ਼ ਸਥਾਨ ਸ੍ਰੀ ਗੁਰੂ ਰਾਮਦਾਸ ਜੀ।
ਜਨ ਤੇਰੇ ਕੋ।
ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਦਰਸ਼ਨ ਕਰ ਲਏ ਹੋਣੇ ਆ ਤੇ ਹੋਰ ਪਵਿੱਤਰ ਸਥਾਨ ਦੇ ਦਰਸ਼ਨ ਕਰਵਾ ਦਿੰਦੇ ਆ। ਇਹ ਜੀ ਬਿਲਕੁਲ ਸ੍ਰੀ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਦੇ ਨਾਲ ਹੀ ਹੈ। ਇਹ ਜੀ ਗੁਰਦੁਆਰਾ ਸਾਹਿਬ ਦੀਵਾਨ ਖਾਨਾ ਸ੍ਰੀ ਗੁਰੂ ਰਾਮਦਾਸ ਜੀ। ਇੱਥੇ ਸੀ ਸ੍ਰੀ ਗੁਰੂ ਰਾਮਦਾਸ ਜੀ ਬੈਠਦੇ ਸਨ ਤੇ ਕੀਰਤਨ ਕਰਦੇ ਸਨ, ਇੱਕ ਰੱਬ ਦਾ ਨਾਮ ਜਪਦੇ ਸਨ। ਤੇ ਇਸ ਟਾਈਮ ਇਹ ਮਿੱਟੀ ਦਾ ਢੇਰ ਲੱਗਿਆ ਹੋਇਆ। ਇਹਦਾ ਜਿਹੜਾ ਵਲੋਗ ਹੈ ਇਹ ਸਾਡੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲੇਗਾ।
ਤੇ ਮੈਂ ਦੇਖਿਆ ਕਿ ਵਲੋਗ ਬਹੁਤ ਲੰਬਾ ਹੋ ਚੁੱਕਿਆ ਹੈ ਤੇ ਇਸ ਵਲੋਗ ਨੂੰ ਅਸੀਂ ਇੱਥੇ ਹੀ ਐਂਡ ਕਰਨੇ ਆ। ਮਿਲਦੇ ਆ ਫਿਰ ਨੈਕਸਟ ਵਲੋਗ ਵਿੱਚ, ਉਹਨਾਂ ਤੱਕ ਰੱਬ ਰਾਖਾ।
ਦੀ ਆ ਫਿਰ ਤੱਕ ਚੈਂਪੀਅਨ। ਚੰਗਾ ਫਿਰ ਅਗਲੀ ਵਾਰੀ।